ਸਰੀਰ ਦੇ ਉੱਤੇ ਆਰਾਧਨਾ ਦੇ ਚਿੰਨ੍ਹ ਜਾਂ ਉਹਨਾਂ ਦੇ ਬਰਾਬਰ ਦਾ ਕੋਈ ਵੀ ਚਿੰਨ੍ਹ ਪਰਮੇਸ਼ਰ ਦੇ ਵੱਲੋਂ ਮਨ੍ਹਾ ਹੈ। ਤੁਸੀਂ ਕੁਛ ਵੀ ਟੈਟੂ, ਕੋਈ ਵੀ ਕਲਰ, ਕੁਛ ਵੀ ਦਾਗ ਜਿਹੜਾ ਉਹ ਸਰੀਰ ਤੇ ਨਹੀਂ ਲਾਉਣਾ ਹੈ, ਕਿਉਂਕਿ ਪਰਮੇਸ਼ਰ ਨੇ ਤੁਹਾਡਾ ਮੇਕਅਪ ਕੀਤਾ ਹੈ ਪਹਿਲਾਂ ਹੀ, ਵਧੀਆ ਕੀਤਾ। ਅਗਰ ਤੁਸੀਂ ਇਹ ਸਭ ਕਰਦੇ ਹੋ ਤਾਂ ਤੁਸੀਂ ਪਰਮੇਸ਼ਰ ਦੇ ਬੱਚਿਆਂ ਨੂੰ ਤੋੜਦੇ ਹੋ। ਕੌਣ ਕੀ ਕਹਿੰਦਾ ਹੈ, ਕੀ ਕਿੱਥੇ ਹੈ, ਆਪਾਂ ਨੂੰ ਇਸ ਚੱਕਰ 'ਚ ਨਹੀਂ ਪੈਣਾ। ਸਾਨੂੰ ਇਹ ਦੇਖਣਾ ਕਿ ਪਰਮੇਸ਼ਰ ਦਾ ਵਚਨ ਸਾਨੂੰ ਕੀ ਕਹਿ ਰਿਹਾ। ਤੁਸੀਂ ਕਿਸੇ ਦੇ ਮਰਨ ਉੱਤੇ ਆਪਣੇ ਸਰੀਰਾਂ ਨੂੰ ਨਾ ਚੀਰਨਾ, ਨਾ ਆਪਣੇ ਉੱਤੇ ਨਿਸ਼ਾਨੀਆਂ ਠੁਕਾਣੀਆਂ। ਮੈਂ ਯਹੋਵਾ ਹਾਂ। ਵਿਵਸਥਾ ਸਾਰ ਚੌਦਾਂ ਦੀ ਇੱਕ ਲਿਖਿਆ, ਪਰਮੇਸ਼ਰ ਦੇ ਵਿਰੁੱਧ ਕੁਫਰ ਬਕਣ ਅਤੇ ਸਭਨਾਂ ਉੱਤੇ ਛੋਟਿਆਂ ਵੱਡਿਆਂ ਉਹਨਾਂ ਦੇ ਸੱਜੇ ਹੱਥ ਉੱਤੇ ਅਥਵਾ ਉਹਨਾਂ ਦੇ ਮੱਥੇ ਉੱਤੇ ਦਾਗ ਦਵਾ ਦਿੰਦਾ ਹੈ। ਜਿਹੜਾ ਉਸ ਦਰਿੰਦੇ ਦੀ ਆਰਾਧਨਾ ਕਰਦੇ ਹਨ, ਉਹਨਾਂ ਦੇ ਲਈ ਚੇਤਾਵਨੀ। ਜੋ ਕੋਈ ਉਸ ਦਰਿੰਦੇ ਅਤੇ ਉਹਦੀ ਮੂਰਤੀ ਦੀ ਪੂਜਾ ਕਰਦੇ ਅਤੇ ਆਪਣੇ ਮੱਥੇ ਜਾਂ ਆਪਣੇ ਹੱਥ ਉੱਤੇ ਦਾਗ ਲਵਾਉਂਦਾ ਹੈ, ਤਾਂ ਉਹ ਪਰਮੇਸ਼ਰ ਦੇ ਕ੍ਰੋਧ ਦੀ ਮੈਂ ਵੀ ਪੀਏਗਾ। ਜਿਹੜੇ ਕੇਵਲ ਪਰਮੇਸ਼ਰ ਦੀ ਆਗਿਆਕਾਰਿਤਾ ਕਰਦੇ ਅਤੇ ਉਸ ਦੀ ਹੀ ਆਰਾਧਨਾ ਕਰਦੇ ਹਨ, ਉਹਨਾਂ ਦੀ ਜਿੱਤ ਦਾ ਐਲਾਨ ਗੀਤ ਗਾਉਂਦੇ ਹੋਏ ਆਖਦੇ ਹਨ, ਐ ਪ੍ਰਭੂ ਪਰਮੇਸ਼ਰ ਸਰਵਸ਼ਕਤੀਮਾਨ, ਵੱਡੇ ਅਤੇ ਅਚਰਜ ਹਨ ਤੇਰੇ ਕੰਮ। ਹੇ ਕੌਮਾਂ ਦੇ ਪਾਤਸ਼ਾਹ, ਯਥਾਰਥ ਅਤੇ ਸੱਤ ਹਨ ਤੇਰੇ ਮਾਰਗ। ਪ੍ਰਕਾਸ਼ ਦੀ ਪੋਥੀ ਸੋਲਾਂ ਦੀ ਇੱਕ ਦੇ ਵਿੱਚ ਗਿਆਰਾਂ ਵਿੱਚ ਲਿਖਿਆ। ਕਹਿਣ ਦਾ ਭਾਵ ਕੀ ਹੈ ਕਿ ਤੁਸੀਂ ਆਪਣੇ ਹੱਥ ਤੇ, ਮੂੰਹ ਤੇ, ਕੰਨਾਂ ਤੇ, ਕਿਤੇ ਵੀ ਕੋਈ ਟੈਟੂ, ਕੋਈ ਚਾਹੇ ਉਹ ਕ੍ਰਿਸਚਨ ਟੈਟੂ ਹੀ ਹੋਵੇ, ਚਾਹੇ ਉਹ ਪ੍ਰਭੂ ਵਾਲਾ ਹੀ ਕੋਈ ਦਾਗ ਜਾਂ ਕੁਛ ਲਿਖਿਆ ਹੋਵੇ, ਚਾਹੇ ਉਹ ਕੁਛ ਵੀ ਹੋਵੇ, ਤੁਸੀਂ ਉਹ ਬਣਾਉਣਾ ਨਹੀਂ ਹੈ, ਤੁਹਾਨੂੰ ਮਨ੍ਹਾ ਹੈ। ਅਗਰ ਤੁਸੀਂ ਖੁਦਵਾਉਂਦੇ ਹੋ, ਬਣਾਉਂਦੇ ਹੋ ਸਰੀਰ ਦੇ ਉੱਤੇ, ਉਹਦੇ ਨਾਲ ਪਰਮੇਸ਼ਰ ਕੀ ਕਰਦਾ ਹੈ? ਇਸ ਚੀਜ਼ ਤੋਂ ਖਿਝਦਾ। ਕਿਉਂ ਖਿਝਦਾ? ਕਿਉਂਕਿ ਜੋ ਚੀਜ਼ ਪਰਮੇਸ਼ਰ ਨੇ ਤੁਹਾਡਾ ਸਰੀਰ ਬਣਾਇਆ, ਜੋ ਉਹਦੇ 'ਚ ਸਿਸਟਮ ਲਾਇਆ, ਤੁਸੀਂ ਅਸੀਂ ਜਿਹੜੇ ਇਨਸਾਨ ਆ ਉਸ ਸਿਸਟਮ ਨੂੰ ਅੱਜ ਤੱਕ ਨਹੀਂ ਪੂਰਾ ਸਮਝ ਸਕੇ। ਪੂਰੇ ਡਾਕਟਰ, ਸਾਇੰਸਦਾਨ, ਜੋ ਵੀ ਅੱਜ ਤੱਕ ਵਿਸ਼ਾਰਦ ਕੋਈ ਵਿਚਾਰਸ਼ੀਲ ਲੋਕ ਨੇ, ਇਹ ਸਮਝ ਨਹੀਂ ਸਕੇ। ਪਰਮੇਸ਼ਰ ਜਾਣਦਾ ਹੈ। ਤੋ ਜੇ ਪਰਮੇਸ਼ਰ ਜਾਣਦਾ ਹੈ ਤੇ ਜਦੋਂ ਤੁਸੀਂ ਉਹਦੇ ਉੱਤੇ ਦਾਗ ਜਾਂ ਕੋਈ ਚਿੰਨ੍ਹ ਜਾਂ ਕੋਈ ਟੈਟੂ ਬਣਾਉਂਦੇ ਹੋ, ਫਿਰ ਉਹ ਖਿਝਦਾ ਹੈ ਪਰਮੇਸ਼ਰ ਕਿ ਮੇਰੇ ਤੋਂ ਵਧੀਆ ਤਾਂ ਤੂੰ ਬਣਾ ਨਹੀਂ ਸਕਿਆ। ਇਨਸਾਨਾਂ ਨੇ ਕੋਸ਼ਿਸ਼ ਕੀਤੀ ਹੈ ਇਨਸਾਨ ਬਣਾਉਣ ਦੀ, ਲੇਕਿਨ ਬਣਿਆ ਨਹੀਂ ਉਹਨਾਂ ਨੂੰ, ਅੱਜ ਤੱਕ ਨਹੀਂ ਬਣਿਆ। ਇਸ ਲਈ ਫਿਰ ਉਹ ਖਿਝਦਾ, ਕਹਿੰਦਾ ਜੇ ਤੂੰ ਬਣਾਇਆ ਨਹੀਂ ਸਕਦਾ, ਖੁਦ ਬਣ ਨਹੀਂ ਸਕਦਾ, ਫਿਰ ਤੂੰ ਉਹਦੇ ਪਰ ਕਾਰਾਗਰੀ ਕਿਉਂ ਕਰਦਾ? ਜਿਹੜੀ ਤੂੰ ਕਾਰਾਗਰੀ ਕਰਦਾ, ਉਹ ਜਿੰਨੀਆਂ ਕਾਰਾਗਰੀਆਂ ਇਨਸਾਨ ਦੇ ਸਰੀਰ ਤੇ ਕੀਤੀਆਂ ਜਾਂਦੀਆਂ ਨੇ, ਉਹ ਸਾਰੀਆਂ ਪਰਮੇਸ਼ਰ ਨੂੰ ਖਿਝਾਉਣ ਲਈ ਹੁੰਦੀਆਂ ਨੇ। ਉਹਦੇ ਨਾਲ ਖਿਝੇਗਾ ਹੀ ਪਰਮੇਸ਼ਰ, ਲਾਹਨਤ ਆਉਂਦੀ ਹੈ ਉਹਦੇ ਨਾਲ।